ਤਿਨ ਧਨ ਜਨੇਂਦੀ ਮਾਉ ਆਏ ਸਫਲ ਸੇ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਪਰਵਾਨ ਗਨੀ ਸੇਈ ਇਹ ਆਏ, ਸਫਲ ਤਿਨਾ ਕੇ ਕਾਮਾ। ਪਰਵਾਨ ਗਨੀ ਸੇਈ ਇਹ ਆਏ, ਸਫਲ ਤਿਨਾ ਕੇ ਕਾਮਾ। ਪਰਮ ਸਤਿਕਾਰਯੋਗ ਸ਼ਬਦਾਵਤਾਰ ਰਾਜਾ ਨਰਾਜ ਪਾਨਾਨ ਪਾਨ ਦੇਵਾਨ ਦੇਵ ਉਪਮਾ ਮਹਾਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੰਧਿਆ ਵੇਲੇ ਦੇ ਦੀਵਾਨ ਦੀ ਹਾਜ਼ਰੀ ਭਰ ਰਹੇ ਗੁਰਮੁਖ ਪਿਆਰੇ ਸਤਸੰਗੀ ਜਨੋ, ਵਡਭਾਗੀ ਹਾਂ ਜਿਨ੍ਹਾਂ ਨੂੰ ਸਤਿਗੁਰਾਂ ਦੀ ਹਜ਼ੂਰੀ ਵਿੱਚ ਜੁੜ ਕਰਕੇ ਬੈਠਣ ਦਾ ਸਮਾਂ ਪ੍ਰਾਪਤ ਹੋਇਆ ਹੈ। ਅੱਜ ਦਾ ਦਿਹਾੜਾ ਸਿੱਖ ਕੌਮ ਦੇ ਅੰਦਰ ਇੱਕ ਵਿਸ਼ੇਸ਼ ਥਾਂ ਰੱਖਦਾ ਹੈ, ਕਿਉਂਕਿ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਤਿਨਾਂ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਅਨੇਕਾਂ ਹੀ ਸੂਰਵੀਰ ਯੋਧੇ ਬਹਾਦਰ ਜਰਨੈਲ ਹੋਏ ਨੇ। ਉਹਨਾਂ ਜਰਨੈਲਾਂ ਦੇ ਵਿੱਚੋਂ ਇੱਕ ਅਜਿਹੀ ਮਹਾਨ ਸ਼ਖਸੀਅਤ ਹੈ ਜਿਸ ਨੂੰ ਸੁਲਤਾਨ ਉਲ ਕੌਮ ਦੇ ਨਾਮ ਨਾਲ ਨਿਵਾਜਿਆ ਗਿਆ।
ਜਾਂ ਇਉਂ ਕਹਿ ਲਈਏ ਸ੍ਰੀ ਅਕਾਲ ਤਖਤ ਸਾਹਿਬ ਦੇ ਉਹ ਜਥੇਦਾਰ ਵੀ ਰਹੇ, ਖਾਲਸਾ ਰਾਜ ਦੇ ਸੰਥਾਪਕ ਵੀ ਰਹੇ, ਬੁੱਢਾ ਦਲ ਦੇ ਉਹ ਮੁਖੀ ਵੀ ਰਹੇ। ਐਸੇ ਮਹਾਨ ਸ਼ਖਸੀਅਤ ਦੇ ਮਾਲਕ ਨੇ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਤਿੰਨਾਂ ਦਾ ਅੱਜ ਜਨਮ ਦਿਹਾੜਾ ਹੈ। ਇਸ ਬਾਬਤ ਆਪ ਸੰਗਤਾਂ ਦੇ ਦਰਸ਼ਨ ਕਰਨੇ ਨੇ। ਵੇਖੋ, ਸੰਸਾਰ ਦੇ ਅੰਦਰ ਅਨੇਕਾਂ ਹੀ ਜੀਵ ਜਨਮ ਲੈਂਦੇ ਨੇ ਤੇ ਸਮਾਂ ਪਾ ਕੇ ਚਲੇ ਜਾਂਦੇ ਨੇ। ਇਉਂ ਕਹਿ ਲਈਏ ਵੀ ਅਕਾਲ ਪੁਰਖ ਪਰਮਾਤਮਾ ਨੇ ਜਦੋਂ ਕਾਇਨਾਤ ਦੀ ਸ੍ਰਿਸ਼ਟੀ ਦੀ ਰਚਨਾ ਕੀਤੀ, ਜਿੱਥੇ ਜਨਮ ਹੈ ਉਹਦੇ ਨਾਲ ਹੀ ਮੌਤ। ਪਰ ਸਾਧ ਸੰਗਤ ਬਹੁਤ ਘੱਟ ਐਸੇ ਜੀਵ ਨੇ ਜਿਹੜੇ ਆਪਣੇ ਜੀਵਨ ਨੂੰ ਸਫਲਿਆ ਕਰਕੇ ਜਾਂਦੇ ਨੇ, ਜਿਨ੍ਹਾਂ ਦੇ ਹਿੱਸੇ ਇਸ ਤਰ੍ਹਾਂ ਦੀ ਵਡਿਆਈ ਆਉਂਦੀ ਹੈ। ਵੇਖੋ, ਚਲੇ ਤੇ ਸਾਰਿਆਂ ਨੇ ਸੰਸਾਰ ਤੋਂ ਜਾਣਾ ਹੈ, ਇਹ ਸੰਸਾਰ ਹੈ ਹੀ ਫਾਨੀ, ਇੱਥੇ ਸਦੀਵੀ ਕਿਸੇ ਦੀ ਰਹਿائش ਨਹੀਂ। ਪਰ ਕੁਝ ਐਸੀਆਂ ਮਹਾਨ ਸ਼ਖਸੀਅਤਾਂ ਹੁੰਦੀਆਂ ਨੇ ਜੋ ਸਮਾਜ ਦੇ ਵਿੱਚ ਕਹਿ ਲਈਏ ਜਾਂ ਪੰਥ ਦੇ ਵਿੱਚ ਕਹਿ ਲਈਏ, ਆਪਣੀ ਇੱਕ ਵੱਖਰੀ ਜਿਹੜੀ ਉਹ ਥਾਂ ਬਣਾ ਲੈਂਦੀਆਂ ਨੇ। ਭਗਤ ਕਬੀਰ ਸਾਹਿਬ ਜੀ ਦਾ ਇੱਕ ਦੋਹਾ ਏ, ਅਕਸਰ ਇਹ ਪੜ੍ਹਿਆ ਜਾਂਦਾ ਏ, ਇਹਦੇ ਵਿੱਚ ਕੁਝ ਸਿੱਖਣ ਨੂੰ ਮਿਲਦਾ ਹੈ। ਮਾਫ ਕਰ ਦਿਆ ਜੇ ਹੈ ਤੇ ਕੱਚੀ ਬਾਣੀ, ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਕਿਤ ਨਹੀਂ, ਪਰ ਵੈਸੇ ਕਿਹਾ ਜਾਂਦਾ ਹੈ ਵੀ ਇਹ ਭਗਤ ਕਬੀਰ ਸਾਹਿਬ ਜੀ ਦਾ ਇੱਕ ਦੋਹਾ ਹੈ। ਤੇ ਭਗਤ ਕਬੀਰ ਸਾਹਿਬ ਜੀ ਇਸ ਦੋਹੇ ਵਿੱਚ ਜ਼ਿਕਰ ਕਰਦੇ ਨੇ, ਕਬੀਰਾ ਹਮ ਆਏ ਜਗਤ ਮੈਂ ਜਗ ਹਸਾ ਹਮ ਰੋਏ। ਕਹਿ ਲੱਗੇ ਅਸੀਂ ਸੰਸਾਰ ਦੇ ਵਿੱਚ ਆਏ ਤੇ ਬੱਚਾ ਜਦੋਂ ਜਨਮ ਲੈਂਦਾ ਇਹ ਸੁਭਾਵਿਕ ਬਾਤ ਹੈ ਜੀ, ਉਹ ਰੋਂਦਾ ਹੈ ਤੇ ਪਰਿਵਾਰ ਦੇ ਬਾਕੀ ਜੀ ਉਹ ਹੱਸਦੇ ਨੇ, ਖੁਸ਼ੀ ਮਨਾਉਂਦੇ ਨੇ ਜੀ ਸਾਡੇ ਘਰ ਪੁੱਤਰ ਪੈਦਾ ਹੋਇਆ। ਪਰ ਅਗਲਾ ਬਚਨ ਬਾ ਕਮਾਲ ਕੀਤਾ ਜੀ ਭਗਤ ਕਬੀਰ ਸਾਹਿਬ ਜੀ ਨੇ ਇਸ ਦੋਹੇ ਅੰਦਰ, ਕਬੀਰਾ ਹਮ ਆਏ ਇਸ ਜਗਤ ਮੈਂ ਜਗ ਹਸਾ ਹਮ ਰੋਏ, ਐਸੀ ਕਰਨੀ ਕਰ ਚਲੇ ਹਮ ਹਸੇ ਜਗ ਰੋਏ। ਕਹਿ ਲੱਗੇ ਐਸੀ ਕਰਨੀ ਦੇ ਮਾਲਕ ਬਣ ਗਏ ਆ, ਮਾਲਕ ਦੀ ਕਿਰਪਾ ਦੇ ਸਦਕਾ ਸਾਡੇ ਜਾਣ ਤੋਂ ਬਾਅਦ ਅੱਜ ਲੋਕ ਸਾਨੂੰ ਚੇਤੇ ਕਰ ਕਰਕੇ ਵਿਰਲਾਪ ਕਰਦੇ ਨੇ ਵੀ ਫਲਾਣਾ ਸਿਉਂ ਬੜਾ ਚੰਗਾ ਸੀ, ਬੜਾ ਨੇਕ ਦਿਲ ਸੀ, ਬੜਾ ਸੱਚਾ ਉਹ ਬੰਦਾ ਸੀ।
ਤੇ ਬਸ ਇਸੇ ਤਰ੍ਹਾਂ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਜੇਕਰ ਸਿੱਖ ਕੌਮ ਉਹਨਾਂ ਦਾ ਜਨਮ ਦਿਹਾੜਾ ਮਨਾ ਰਹੀ ਏ ਤੇ ਇਹਦਾ ਆਖਰੀ ਅਰਥ ਹੈ ਵੀ ਜਿਸ ਤਰ੍ਹਾਂ ਭਗਤ ਕਬੀਰ ਸਾਹਿਬ ਜੀ ਦਾ ਇਹ ਦੋਹਾ ਹੈ, ਵਾਕਈ ਉਹਨਾਂ ਦੀ ਕੋਈ ਖੱਟੀ ਕੋਈ ਕਮਾਈ ਜ਼ਰੂਰ ਹੋਵੇਗੀ, ਤਾਂ ਹੀ ਲੋਕ ਯਾਦ ਕਰ ਰਹੇ ਨੇ। ਉਹਨਾਂ ਦੀ ਜਿਹੜੀ ਸੰਸਾਰਿਕ ਯਾਤਰਾ ਰਹੀ ਉਹ ਸਤਾਰਾਂ ਸੌ ਅਠਾਰਾਂ ਈਸਵੀ ਤੋਂ ਲੈ ਕੇ ਸਤਾਰਾਂ ਸੌ ਤਿਰਾਸੀ ਈਸਵੀ ਤੱਕ ਤਕਰੀਬਨ ਚੌਂਹਠ ਪੈਂਹਠ ਸਾਲਾਂ ਦੀ ਇਹ ਆਰਬਲਾ ਬਣਦੀ ਹੈ। ਸਰਦਾਰ ਜੱਸਾ ਸਿੰਘ ਜੀ, ਇਹਨਾਂ ਦੇ ਪਿਤਾ ਦਾ ਨਾਮ ਸੀ ਸਰਦਾਰ ਬਦਰ ਸਿੰਘ, ਪਰ ਇਹਨਾਂ ਦੀ ਮਾਤਾ ਦਾ ਨਾਮ ਬਹੁਤ ਘੱਟ ਇਤਿਹਾਸਕਾਰਾਂ ਨੇ ਜ਼ਿਕਰ ਕੀਤਾ, ਪਰ ਅੱਜ ਮੈਂ ਇੱਕ ਲਿਖਤ ਦੇ ਵਿੱਚੋਂ ਇਹ ਪੜ੍ਹਿਆ ਵੀ ਇਹਨਾਂ ਦੀ ਮਾਤਾ ਦਾ ਨਾਮ ਸੀ ਜੀਵਨ ਕੌਰ। ਪਿਤਾ ਸਰਦਾਰ ਬਦਰ ਸਿੰਘ ਜੀ ਦੇ ਘਰ ਮਾਤਾ ਜੀਵਨ ਕੌਰ ਜੀ ਦੀ ਕੁੱਖ ਤੋਂ ਸਤਾਰਾਂ ਸੌ ਅਠਾਰਾਂ ਈਸਵੀ ਨੂੰ ਲਾਹੌਰ ਵਿਖੇ ਇੱਕ ਨਗਰ ਪੈਂਦਾ ਸੀ ਜੀ, ਜਿਹਦਾ ਨਾਮ ਸੀ ਆਲੂ। ਇਸ ਨਗਰ ਤੋਂ ਹੀ ਸਾਧ ਸੰਗਤ ਇਹ ਮਿਸਲ ਦਾ ਨਾਮ ਪੈਂਦਾ ਹੈ ਜੀ ਆਹਲੂਵਾਲੀਆ। ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਆਹਲੂਵਾਲੀਆ ਜਿਹੜੀ ਉਹ ਮਿਸਲ ਹੈ, ਕਿਉਂਕਿ ਸਿੱਖਾਂ ਦੀਆਂ ਗਿਆਰਾਂ ਬਾਰਾਂ ਇਹ ਮਿਸਲਾਂ ਸਨ ਤੇ ਉਹਨਾਂ ਮਿਸਲਾਂ ਦੇ ਵਿੱਚੋਂ ਕਹਿ ਲਈਏ ਵੀ ਇੱਕ ਦੋ ਮਿਸਲਾਂ ਫਿਰ ਉਹਨੂੰ ਬਣਾਈਆਂ ਗਈਆਂ। ਇੱਕ ਸੀ ਸਾਧ ਸੰਗਤ ਤਰੁਣਾ ਦਲ ਤੇ ਦੂਸਰਾ ਸੀ ਜੀ ਬੁੱਢਾ ਦਲ। ਵੀ ਇੱਕ ਇਉਂ ਕਹਿ ਲਈਏ ਵੀ ਨੌਜਵਾਨਾਂ ਦਾ ਜਥਾ ਤੇ ਇੱਕ ਬਜ਼ੁਰਗਾਂ ਦਾ, ਦੋ ਹਿੱਸਿਆਂ ਦੇ ਵਿੱਚ ਉਹਨੂੰ ਫਿਰ ਕੰਪੇਅਰ ਕੀਤਾ ਗਿਆ। ਤੇ ਜਿਹੜੇ ਸਾਧ ਸੰਗਤ ਬੁੱਢਾ ਦਲ ਦੇ ਮੁਖੀ ਸਨ ਉਹ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ। ਆਹਲੂਵਾਲੀਆ ਮੈਂ ਜ਼ਿਕਰ ਕਰ ਰਿਹਾ ਸਾਂ ਵੀ ਇਹ ਜਿਹੜਾ ਮਿਸਲ ਦਾ ਨਾਮ ਪਿਆ ਏ, ਇਹ ਸਰਦਾਰ ਜੱਸਾ ਸਿੰਘ ਜੀ ਦੇ ਪਿੰਡ ਤੋਂ ਪਿਆ ਏ, ਕਿਉਂਕਿ ਇਹਨਾਂ ਦੇ ਪਿੰਡ ਦਾ ਨਾਮ ਸੀ ਆਲੂ, ਜੋ ਕਿ ਲਾਹੌਰ ਦੇ ਨੇੜੇ ਸੀ। ਅੱਜ ਦੇ ਦਿਨ ਸਾਧ ਸੰਗਤ ਜਦੋਂ ਇਸ ਬੱਚੇ ਦਾ ਜਨਮ ਹੋਇਆ, ਸੁਭਾਵਿਕ ਬਾਤ ਹੈ ਜੀ ਸਰਦਾਰ ਬਦਰ ਸਿੰਘ ਇਹਨਾਂ ਦੀ ਮਾਤਾ ਜੀਵਨ ਕੌਰ ਨੇ ਅਤਿਅੰਤ ਖੁਸ਼ੀ ਮਨਾਈ ਹੋਵੇਗੀ। ਤੇ ਜਦੋਂ ਸਾਧ ਸੰਗਤ ਚਾਰ ਪੰਜ ਸਾਲਾਂ ਦੇ ਸਰਦਾਰ ਜੱਸਾ ਸਿੰਘ ਜੀ ਹੋਏ ਤੇ ਇਹਨਾਂ ਦੇ ਪਿਤਾ ਜੀ ਕਾਲਵਾਸ ਹੋ ਗਏ। ਜਿਹੜੇ ਸਰਦਾਰ ਬਦਰ ਸਿੰਘ ਸਨ, ਉਹਨਾਂ ਨੇ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਤੋਂ ਖੰਡੇ ਬਾਟੇ ਦੀ ਪੌਲ ਜਿਹੜਾ ਹੈ ਉਹ ਛਕੀ ਸੀ। ਇਉਂ ਕਹਿ ਲਈਏ ਵੀ ਇਹ ਸਾਰਾ ਪਰਿਵਾਰ ਗੁਰਮਤਿ ਦਾ ਧਾਰਨੀ ਸੀ।
ਤੇ ਜਿੱਥੇ ਸਾਧ ਸੰਗਤ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਤਿਨਾਂ ਦਾ ਕਲਾਮ ਬਾਣੀ ਹੋਵੇਗੀ ਨਾ ਜੀ, ਸੁਭਾਵਿਕ ਬਾਤ ਹੈ ਜੀ, ਉੱਥੇ ਸਾਧ ਸੰਗਤ ਇਸ ਤਰ੍ਹਾਂ ਦੇ ਸੂਰਵੀਰ ਯੋਧੇ ਜਿਹੜਾ ਏ ਉਹ ਪੈਦਾ ਹੁੰਦੇ ਰਹਿਣਗੇ। ਹੁਣ ਜ਼ਿਕਰ ਕਰ ਰਿਹਾ ਸਾਂ, ਵੇਖੋ ਗੁਰਬਾਣੀ ਨੇ ਐਸੇ ਗੁਰਮੁਖਾਂ ਵਾਸਤੇ ਜਿਹੜਾ ਇਹ ਸ਼ਬਦ ਵਰਤੇ ਨੇ, ਧੰਨ ਸੋ ਵੰਸ਼, ਉਹ ਵੰਸ਼ ਧੰਨ ਏ, ਕੁੱਲ ਧੰਨ ਏ ਜਿਸ ਵਿੱਚ ਕਿਸੇ ਮਹਾਂਪੁਰਸ਼ ਨੇ ਜਨਮ ਲਿਆ। ਧੰਨ ਸੋ ਵੰਸ਼, ਧੰਨ ਸੋ ਪਿਤਾ, ਧੰਨ ਸੋ ਮਾਤਾ, ਜਿਨ ਜਨ ਜਨੇ। ਕਹਿ ਲੱਗੇ ਉਹ ਮਾਤਾ ਪਿਤਾ ਵੀ ਧੰਨਤਾ ਦੇ ਯੋਗ ਨੇ ਭਾਈ, ਜਿਹੜੇ ਐਸੇ ਭਗਤਾਂ ਨੂੰ, ਮਹਾਂਪੁਰਸ਼ਾਂ ਨੂੰ, ਸੂਰਵੀਰ ਯੋਧਿਆਂ ਨੂੰ ਜਨਮ ਦਿੰਦੇ ਨੇ। ਨਹੀਂ ਤੇ ਇੱਕ ਅਕਸਰ ਜਿਹੜਾ ਇਹ ਦੋਹਾ ਪੜ੍ਹਿਆ ਜਾਂਦਾ ਏ, ਸ਼ਾਇਦ ਇਹ ਦੋਹਾ ਸੂਰਦਾਸ ਜੀ ਦਾ ਏ, ਜਿਹੜੇ ਕਹਿੰਦੇ ਨੇ ਜਨਨੀ ਜਨੈ ਤਾਂ ਭਗਤ ਜਨ, ਕਹਿ ਦਾਤਾ ਕਹਿ ਸੂਰ। ਜੇਕਰ ਇਸਤਰੀ ਨੇ ਬੱਚੇ ਨੂੰ ਜਨਮ ਦੇਣਾ ਏ, ਉਹ ਜਾਂ ਤੇ ਸਾਧ ਸੰਗਤ ਭਗਤ ਹੋਵੇ ਤੇ ਜਾਂ ਹੋਵੇ ਸੂਰਮਾ, ਨਹੀਂ ਤਾਂ ਜਨਨੀ ਬਾਝ ਰਹੈ ਕਾਹੇ ਗਵਾਵੈ ਨੂਰ। ਸੂਰਦਾਸ ਜੀ ਕਹਿਣ ਲੱਗੇ ਜੇਕਰ ਭਗਤ ਨਹੀਂ ਉਹ ਬੱਚਾ ਜਿਹਨੇ ਜਨਮ ਲਿਆ ਏ, ਜਾਂ ਉਹ ਸੂਰਮਾ ਨਹੀਂ, ਯੋਧਾ ਨਹੀਂ, ਜਰਨੈਲ ਨਹੀਂ, ਉਹਦੇ ਅੰਦਰ ਅਣਖ ਵੀਰਤਾ ਹੀ ਨਹੀਂ, ਤੇ ਕਹਿਣ ਲੱਗੇ ਫਿਰ ਉਹ ਜਨਨੀ ਜਿਹੜੀ ਹੈ ਨਾ, ਉਹਨੂੰ ਹੱਕ ਹੀ ਕੋਈ ਨਹੀਂ ਵੀ ਉਹ ਸਮਾਜ ਦੇ ਵਿੱਚ ਕੋਈ ਮਨਮੁਖ ਬੰਦਾ ਜਿਹੜਾ ਏ, ਕਾਇਰ ਕਹਿ ਲਈਏ, ਬੁਜ਼ਦਿਲ ਜਿਹੜਾ ਏ ਪੈਦਾ ਕਰੇ। ਇਹਦੂ ਚੰਗਾ ਤੇ ਰੱਬਾ ਇਹ ਹੀ ਏ। ਸੂਰਦਾਸ ਦੇ ਬਚਨ ਨੇ, ਉਹ ਕਹਿੰਦਾ ਏ ਕਿ ਉਹ ਜਨਨੀ ਜਿਹੜੀ ਏ ਬਾਂਝ ਰਹੇ, ਉਹਦੇ ਘਰ ਸੰਤਾਨ ਨਾ ਪੈਦਾ ਹੋਵੇ। ਪਰ ਮੈਂ ਕਹਿੰਦਾ ਵਾ ਸਦਕੇ ਜਾਈਏ ਇਸ ਮਹਾਨ ਗੁਰੂ ਕੇ ਜਰਨੈਲ ਤੋਂ, ਜਿਹਨੇ ਸਾਧ ਸੰਗਤ ਸਿੱਖ ਪੰਥ ਦਾ ਜਿਹੜਾ ਏ ਨਾ ਸਿਰ ਹੋਰ ਵੀ ਉੱਚਾ ਕਰ ਦਿੱਤਾ। ਐਸੇ ਜਰਨੈਲ ਜਾਂ ਐਸੇ ਸਿਦਕੀ ਪੁੱਤਰ ਸੇਵਾ ਵਾਲੇ, ਸਿਮਰਨ ਵਾਲੇ ਗੁਰੂ ਕਿਰਪਾ ਕਰੇ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕਰੇ। ਸਾਡੇ ਵੀ ਧੀਆਂ ਪੁੱਤਰ ਆਗਿਆਕਾਰੀ ਹੋਣ, ਦੇਸ਼ ਕੌਮ ਦੀ ਉਹ ਸੇਵਾ ਕਰਨ, ਇਹ ਅਰਦਾਸ ਆਪਾਂ ਸਾਰੇ ਹੀ ਕਰਨੇ ਆ। ਪਰ ਕਿੰਨੇ ਚੰਗੇ ਭਾਗ ਹੋਣਗੇ ਸਰਦਾਰ ਬਦਰ ਸਿੰਘ ਦੇ ਮਾਤਾ ਜੀਵਨ ਕੌਰ ਦੇ, ਜਿਨ੍ਹਾਂ ਦੇ ਘਰ ਸਰਦਾਰ ਜੱਸਾ ਸਿੰਘ ਜੀ ਨੇ ਜਨਮ ਲਿਆ। ਤੇ ਪਤਾ ਨਹੀਂ ਕਿਹੜੀ ਸ਼ੋਭਾ ਦੇ ਅੱਖਰ ਪੜ੍ਹ ਕੇ ਮਾਪਿਆਂ ਨੇ ਆਪਣੇ ਪੁੱਤਰ ਦਾ ਨਾਮ ਜਿਹੜਾ ਹੈ ਉਹ ਜੱਸਾ ਸਿੰਘ ਰੱਖ ਦਿੱਤਾ। ਹੁਣ ਨਾਮ ਕਿੰਨਾ ਪਿਆਰਾ ਹੈ ਜੀ, ਸਰਦਾਰ ਜੱਸਾ ਸਿੰਘ। ਇੱਕ ਤੁਸੀਂ ਅੰਮ੍ਰਿਤ ਵੇਲੇ ਬਾਣੀ ਪੜ੍ਹਦੇ ਹੋ, ਸਭ ਤੋਂ ਪਹਿਲੀ ਉਹ ਹੈ ਜਪਜੀ ਸਾਹਿਬ ਦੀ ਪਾਕ ਪਵਿੱਤਰ ਬਾਣੀ। ਤੇ ਜਪਜੀ ਸਾਹਿਬ ਦੀ ਜਦੋਂ ਆਪਾਂ ਸਾਧ ਸੰਗਤ ਪੜ੍ਹਦੇ ਆ ਨਾ, ਅਠੱਤੀ ਪੌੜੀਆਂ ਨੇ ਤੇ ਸੱਤ ਨੰਬਰ ਪੌੜੀ ਏ। ਅਕਸਰ ਜਦੋਂ ਸਹਿਜ ਪਾਠ ਦੀ ਆਰੰਭਤਾ ਹੁੰਦੀ ਏ ਤੇ ਸਾਧ ਸੰਗਤ ਉਸ ਵਕਤ ਪੰਜ ਪੌੜੀਆਂ ਪੜ੍ਹੀਆਂ ਜਾਂਦੀਆਂ ਨੇ, ਇਹ ਸਾਨੂੰ ਸਾਰਿਆਂ ਨੂੰ ਚੇਤੇ ਹੋਣਗੀਆਂ। ਫਿਰ ਛੇ ਨੰਬਰ ਪੌੜੀ ਅੱਗੇ ਆਰੰਭ ਹੁੰਦੀ ਏ, ਤੀਰਥ ਨਾਵਾਂ ਜੇ ਤਿਸ ਭਾਵਾ ਬਿਨ ਭਾਣੇ ਕੇ ਨਾਏ ਕਰੇ। ਫਿਰ ਸੱਤ ਨੰਬਰ ਪੌੜੀ ਅੱਗੇ ਆਰੰਭ ਹੁੰਦੀ ਏ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਆਂ ਨਾਲ ਚੱਲੈ ਸਭ ਕੋਏ। ਅੱਗੇ ਬਾਬਾ ਨਾਨਕ ਕਹਿੰਦਾ ਏ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੈ। ਹਾਲਾਂਕਿ ਜਸ ਤੇ ਕੀਰਤ ਇਹ ਜਿਹੜੇ ਸ਼ਬਦ ਨੇ ਨਾ ਸਮਾਨ ਅੰਤਰ ਨੇ, ਭਾਵ ਕਿ ਇਹਨਾਂ ਦਾ ਅਰਥ ਇੱਕੋ ਹੀ ਹੈ। ਜਿਵੇਂ ਹੁਣ ਪਾਣੀ ਸ਼ਬਦ, ਇਹਨੂੰ ਕੋਈ ਵਾਟਰ ਕਹਿ ਲੇ, ਜਲ ਕਹਿ ਲੇ, ਨੀਰ ਕਹਿ ਲੇ, ਅਖਰੀ ਅਰਥ ਤੇ ਉਹੀ ਨਿਕਲੇਗਾ ਨਾ। ਹੁਣ ਜਸ ਦਾ ਵੀ ਜੇਕਰ ਤੁਸੀਂ ਅਖਰੀ ਅਰਥ ਵੇਖੋਗੇ ਤੇ ਤੁਸੀਂ ਖਿਆਲ ਕਰਿਆ ਜੇ ਜਸ ਦਾ ਵੀ ਅਖਰੀ ਅਰਥ ਹੁੰਦਾ ਹੈ ਜੀ ਕਿਸੇ ਦੀ ਕੀਰਤੀ ਕਰਨੀ, ਵਡਿਆਈ ਕਰਨੀ, ਤੇ ਕੀਰਤ ਦਾ ਵੀ ਅਖਰੀ ਅਰਥ ਹੁੰਦਾ ਹੈ ਜੀ ਯਾਦ ਕਰਨਾ, ਵਡਿਆਈ ਕਰਨੀ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਬੇਸ਼ੱਕ ਉੱਥੇ ਸਾਹਿਬ ਜੀ ਨੇ ਕੁਝ ਹੋਰ ਅਰਥ ਕੀਤੇ ਨੇ ਵੀ ਭਲਿਆ ਤੇਰੇ ਅੰਦਰ ਭਗਤੀ ਜਾਂ ਸੇਵਾ ਸਿਮਰਨ ਹੋਣੀ ਚਾਹੀਦੀ ਏ, ਜੇਕਰ ਇਹ ਨਹੀਂ ਤੇ ਫਿਰ ਕੀ ਲਾਭ ਤੇਰੇ ਚੰਗੇ ਨਾਮ ਦਾ। ਬਾਬੇ ਨਾਨਕ ਨੇ ਤੇ ਇਹ ਗੱਲ ਕਹੀ ਹੈ ਨਾ, ਕੀੜੀ ਤੁਲਨਾ ਹੋਵਣੀ ਜੇ ਤਿਸ ਨਦਰ ਕਰੇ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਤੇ ਫਿਰ ਸਪਸ਼ਟ ਜਿਹਾ ਫੈਸਲਾ ਕੀਤਾ ਹੈ, ਭਾਈ ਮਾਲਕ ਦੀਆਂ ਨਜ਼ਰਾਂ ਵਿੱਚ ਤੂੰ ਪ੍ਰਵਾਨ ਨਹੀਂ ਹੋਵੇਗਾ, ਤੇਰੀ ਤੇ ਉੱਥੇ ਕੀੜੀ ਜਿੰਨੀ ਕੀਮਤ ਨਹੀਂ ਪੈਣੀ। ਕੀ ਕਰੇਗਾ ਤੂੰ ਚੰਗਾ ਨਾਂ ਰਖਾ ਕੇ, ਜੇਕਰ ਸੇਵਾ ਸਿਮਰਨ ਹੀ ਨਹੀਂ, ਤੇਰੇ ਜੀਵਨ ਦੇ ਵਿੱਚ ਚੰਗੇ ਗੁਣ ਹੀ ਨਹੀਂ, ਤੇਰੇ ਕੋਲ ਆ ਭਗਤੀ ਦੀ ਮਹਿਕ ਹੀ ਨਹੀਂ ਆਉਂਦੀ। ਮੈਂ ਕਹਿੰਦਾ ਵਾਂ ਵੀ ਜਿਹੜਾ ਨਾਮ ਮਾਪਿਆਂ ਨੇ ਸਰਦਾਰ ਬਦਰ ਸਿੰਘ ਤੇ ਮਾਤਾ ਜੀਵਨ ਕੌਰ ਨੇ ਦਿੱਤਾ ਨਾ ਸਰਦਾਰ ਜੱਸਾ ਸਿੰਘ, ਤੇ ਇਸ ਨਾਮ ਦੀ ਜਿਹੜਾ ਇਹ ਲਾਜ ਰੱਖੀ ਹੈ ਸਰਦਾਰ ਜੱਸਾ ਸਿੰਘ ਨੇ, ਕਿੰਨਾ ਜਸ ਖੱਟਿਆ ਸੰਸਾਰ ਦੇ ਅੰਦਰ। ਆ ਸਾਡੇ ਨੇੜੇ ਆ ਕਪੂਰਥਲਾ ਹੈ, ਕਦੀ ਤੁਸੀਂ ਜਾਓ, ਇਹਨੂੰ ਰਿਆਸਤ ਬਣਾਇਆ ਜੀ ਸਰਦਾਰ ਜੱਸਾ ਸਿੰਘ ਜੀ ਨੇ। ਇੱਕ ਹੋਰ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਵਾਂ, ਬਕਾਇਦਾ ਭਾਰਤ ਸਰਕਾਰ ਨੇ ਉੱਨੀ ਸੌ ਪਚਾਸੀ ਨੂੰ ਇੱਕ ਟਿਕਟ ਜਾਰੀ ਕੀਤਾ ਜੀ ਸਰਦਾਰ ਜੱਸਾ ਸਿੰਘ ਦੇ ਨਾਮ ਤੇ। ਆਹ ਕਮਾਈ ਹੈ ਜੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ। ਮੈਂ ਆਰੰਭਤਾ ਇਥੋਂ ਕੀਤੀ ਸੀ, ਐਸੀ ਕਰਨੀ ਕਰ ਚਲੇ, ਐਸੀ ਕਰਨੀ ਕਰ ਚਲੇ, ਹਮ ਹਸੇ ਜਗ ਰੋਏ। ਅੱਜ ਸੰਸਾਰ ਦੇ ਜੀਵ ਯਾਦ ਕਰਦੇ ਨੇ ਉਹ ਸਰਦਾਰ ਜੱਸਿਆ ਜੱਸਾ ਸਿਆਂ। ਕਦੀ ਸਮਾਂ ਸੀ ਅਹਿਮਦ ਸ਼ਾਹ ਅਬਦਾਲੀ ਦੇ ਵਰਗੇ ਸੂਰਮਿਆਂ ਦੇ ਤੂੰ ਦੰਦ ਖੱਟੇ ਕਰਕੇ ਰੱਖ ਦਿੱਤੇ। ਨੌਜਵਾਨ ਬਾਈ ਸੌ ਦੇ ਕਰੀਬ ਬੀਬੀਆਂ ਨੂੰ ਮਰਹੱਟਿਆਂ ਦਾ ਲੱਕ ਤੋੜ ਕੇ ਰੱਖਿਆ ਅਹਿਮਦ ਸ਼ਾਹ ਅਬਦਾਲੀ ਨੇ। ਜਿਹੜੇ ਮਰਹੱਟੇ ਆਪਣੇ ਆਪ ਨੂੰ ਸੂਰਵੀਰ ਯੋਧੇ ਅਖਵਾਉਂਦੇ ਸਨ, ਜਦੋਂ ਅਹਿਮਦ ਸ਼ਾਹ ਅਬਦਾਲੀ ਆਪਣੀਆਂ ਫੌਜਾਂ ਲੈ ਕੇ ਆਇਆ ਤੇ ਉਸ ਵਕਤ ਪਾਣੀਪਤ ਦੀ ਧਰਤੀ ਤੇ ਸਾਧ ਸੰਗਤ ਜੰਗ ਹੋਈ ਤੇ ਅਹਿਮਦ ਸ਼ਾਹ ਅਬਦਾਲੀ ਦਾ ਪਲੜਾ ਜਿਹੜਾ ਏ ਭਾਰੀ ਰਿਹਾ, ਉਹਨੇ ਮਰਹੱਟਿਆਂ ਨੂੰ ਕਰਾਰੀ ਹਾਰ ਦਿੱਤੀ। ਤੇ ਉਹ ਸਾਧ ਸੰਗਤ ਆਪਣੇ ਸੀਨੇ ਤੇ ਹੱਥ ਮਾਰ ਕੇ ਇਹ ਗੱਲ ਕਹਿੰਦਾ ਏ, ਕਹਿਣ ਲੱਗਾ ਇਹਨਾਂ ਨੂੰ ਮੈਂ ਇੰਨਾ ਕੁ ਥੱਲੇ ਲਾ ਚੱਲਿਆ ਵਾਂ, ਇਹਨਾਂ ਦੇ ਪੋਤਰੇ ਤੱਕ ਜਿਹੜਾ ਏ ਮੇਰੇ ਮੁਕਾਬਲਾ ਨਹੀਂ ਕਰਨਗੇ।
ਤੇ ਸਾਧ ਸੰਗਤ, ਜਦੋਂ ਸਰਦਾਰ ਜੱਸਾ ਸਿੰਘ ਨੂੰ ਪਤਾ ਲੱਗਾ ਨਾ ਗੱਲ ਅਣਖ ਤੇ ਗੈਰਤ ਤੇ ਆ ਗਈ ਏ, ਜਦੋਂ ਉਹਨਾਂ ਮਰਹੱਟਿਆਂ ਦਾ ਇੱਕ ਟੋਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਿਆ ਤੇ ਸਰਦਾਰ ਜੱਸਾ ਸਿੰਘ ਦੇ ਅੱਗੇ ਉਹਨਾਂ ਨੇ ਜਦੋਂ ਗਲ ਵਿੱਚ ਪੱਲੂ ਪਾ ਕੇ ਬੇਨਤੀ ਕੀਤੀ, ਉਹ ਜੱਸਾ ਸਿਆਂ ਤੂੰ ਸਾਡੇ ਤੇ ਰਹਿਮਤ ਕਰ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਘਰ ਏ, ਇੱਥੇ ਸ਼ਰਨ ਆਇਆਂ ਦੀ ਲਾਜ ਰੱਖੀ ਜਾਂਦੀ ਏ, ਤੇ ਇਸ ਤਰ੍ਹਾਂ ਆ ਅਹਿਮਦ ਸ਼ਾਹ ਅਬਦਾਲੀ ਸਾਡੀਆਂ ਬਹੁ ਬੇਟੀਆਂ ਨੂੰ ਬੰਦੀ ਬਣਾ ਕੇ ਜਿਹੜਾ ਏ ਇਹ ਗਜਨੀ ਦੇ ਬਾਜ਼ਾਰਾਂ ਵਿੱਚ ਲਿਜਾ ਕੇ ਵੇਚੇਗਾ। ਇੱਥੇ ਮੈਂ ਅੱਜ ਹਿਸਟਰੀ ਪੜ੍ਹ ਰਿਹਾ ਸਾਂ ਵੀ ਇੱਕ ਬਕਾਇਦਾ ਜਿਹੜਾ ਏ ਮੇਲਾ ਅਦਕ ਲੱਗਦਾ ਸੀ, ਉਥੇ ਟਕੇ ਟਕੇ ਤੇ ਸਾਧ ਸੰਗਤ ਹਿੰਦੁਸਤਾਨ ਦੀ ਇੱਜ਼ਤ ਕਿਹੜੀ ਏ ਕਹਿ ਦਈਏ ਵੀ ਨਿਲਾਮ ਕੀਤੀ ਜਾਂਦੀ ਸੀ। ਕਿੰਨੀ ਸ਼ਰਮ ਵਾਲੀ ਗੱਲ ਏ। ਸਾਨੂੰ ਆਪਣੇ ਦੇਸ਼ ਦੇ ਨਾਲ, ਆਪਣੇ ਮੁਹੱਲੇ ਦੇ ਨਾਲ, ਆਪਾਂ ਪਰਿਵਾਰ ਦੇ ਨਾਲ ਸਨੇਹ ਕਰਨੇ ਆ। ਜਦੋਂ ਉਹਨਾਂ ਨੇ ਕਿਹਾ ਵੀ ਸਾਡੇ ਕੋਲੋਂ ਬਹੁਤ ਸਾਰਾ ਇਹਨੇ ਧਨ ਵੀ ਲੁੱਟਿਆ ਏ, ਪਰ ਸਾਨੂੰ ਇਸ ਗੱਲ ਦਾ ਜਿਹੜਾ ਇਤਰਾਜ਼ ਨਹੀਂ, ਮਾਇਆ ਤੇ ਫਿਰ ਵੀ ਕਮਾ ਲਾਂਗੇ, ਰੱਬ ਨੇ ਹੱਥ ਦਿੱਤੇ ਨੇ, ਪਰ ਜਿਹੜੀ ਇੱਜ਼ਤ ਹੈ ਨਾ ਇਹ ਇੱਕ ਵਾਰੀ ਸਾਧ ਸੰਗਤ ਚਲੀ ਜਾਏ ਤੇ ਸਦੀਆਂ ਤੱਕ ਬੰਦਾ ਥੱਲੇ ਲੱਗ ਜਾਂਦਾ ਹੈ। ਤੇ ਸਰਦਾਰ ਜੱਸਾ ਸਿੰਘ ਕਹਿਣ ਲੱਗਾ, ਬਾਕੀ ਜਰਨੈਲਾਂ ਨੂੰ ਵੀ ਦੱਸੋ ਕੀ ਹੁਕਮ ਹੈ ਖਾਲਸਾ ਜੀ। ਮੈਂ ਕਹਿੰਦਾ ਵਾਂ ਵੀ ਉਸ ਵਕਤ ਜਿਹੜੇ ਜਰਨੈਲ ਸਨ ਨਾ, ਸਾਨੂੰ ਚਾਹੀਦਾ ਹੈ ਜੀ ਅਸੀਂ ਆਪਣੇ ਬੱਚਿਆਂ ਨੂੰ ਸਰਦਾਰ ਹਰੀ ਸਿੰਘ ਨਲੂਏ ਦੀ ਹਿਸਟਰੀ ਤੋਂ ਜਾਣੂ ਕਰਾਈਏ, ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੇ ਜੀਵਨੀ ਪੜ੍ਹਾਈਏ, ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਕੌਣ ਸਨ, ਇਹਨਾਂ ਬਾਰੇ ਜਿਹੜਾ ਇਹ ਨੌਲੇਜ ਦਈਏ ਆਪਣੇ ਸਾਹਿਬਜ਼ਾਦਿਆਂ। ਤੇ ਬੇਨਤੀ ਕਰ ਰਿਹਾ ਸਾਂ ਵੀ ਜਦੋਂ ਉਸ ਵਕਤ ਇਹਨਾਂ ਮਰਾਠਿਆਂ ਨੇ ਬੇਨਤੀ ਕੀਤੀ ਸੀ, ਸਰਦਾਰ ਜੱਸਾ ਸਿੰਘ ਜੀ ਕਹਿਣ ਲੱਗੇ ਕੋਈ ਗੱਲ ਨਹੀਂ, ਖਾਲਸਾ ਤੁਹਾਡੀ ਮਦਦ ਕਰੇਗਾ। ਤੇ ਨਾਲ ਆਪਣੇ ਸਾਧ ਸੰਗਤ ਬਾਕੀ ਜਿਹੜਾ ਇਹ ਸਰਦਾਰਾਂ ਨੂੰ ਫੌਜਾਂ ਨੂੰ ਨਾਲ ਲਿਆ ਤੇ ਉਸ ਵਕਤ ਬਾਈ ਸੌ ਦੇ ਕਰੀਬ ਜਿਹੜਾ ਇਹ ਬਹੁ ਬੇਟੀਆਂ ਨੂੰ ਮਹਿਫੂਜ਼ ਜਿਹੜਾ ਇਹ ਬਚਾ ਕੇ ਨਾ ਅਹਿਮਦ ਸ਼ਾਹ ਅਬਦਾਲੀ ਦੇ ਦੰਦ ਖੱਟੇ ਨੇ। ਇਹ ਤਕਰੀਬਨ ਅੰਬਾਲੇ ਦੇ ਲਾਗੇ ਸ਼ਾਹਬਾਦ ਮਾਰਕੰਡਾ ਪੈਂਦਾ ਹੈ, ਇੱਥੇ ਆ ਕੇ ਹਮਲਾ ਕੀਤਾ ਤੇ ਉਸ ਵਕਤ ਬਾਈ ਸੌ ਦੇ ਕਰੀਬ ਉਹਨਾਂ ਬਹੁ ਬੇਟੀਆਂ ਨੂੰ ਸਾਧ ਸੰਗਤ ਬਚਾ ਕੇ ਨਾ ਤੇ ਆਪਣੇ ਖਰਚੇ ਤੇ ਮਹਿਫੂਜ਼ ਉਹਨਾਂ ਨੂੰ ਘਰੋਂ ਘਰੀ ਪਹੁੰਚਾਣਾ ਕੀਤਾ। ਤੇ ਜਦੋਂ ਲੋਕ ਇਹ ਗੱਲ ਕਹਿੰਦੇ ਸਨ ਵੀ ਖਾਧਾ ਪੀਤਾ ਲਾਹੇ ਦਾ ਰਹਿੰਦਾ ਅਹਿਮਦ ਸ਼ਾਹੇ ਦਾ, ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਦੱਸਿਆ ਸੀ ਉਹ ਨਹੀਂ, ਉਹ ਸਾਨੂੰ ਤੇ ਬਾਪੂ ਜਿਹੜਾ ਇਹ ਥਾਪੜਾ ਦੇ ਕੇ ਗਿਆ ਏ, ਸਾਡਾ ਤੇ ਕੱਲਾ ਕੱਲਾ ਸਿੰਘ ਜਿਹੜਾ ਏ ਉਹ ਸਵਾ ਲੱਖ ਦੇ ਬਰਾਬਰ ਏ। ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੇ ਕਿਹਾ ਸੀ ਨਾ, ਚਿੜੀਓ ਸੇ ਬਾਜ ਲੜਾਊ ਤਬੈ ਗੋਬਿੰਦ ਸਿੰਘ ਨਾਮ ਕਹਾਊ। ਕਹਿਣ ਲੱਗਾ ਖਾਲਸਾ ਜੀ ਫਿਕਰ ਕਰਨ ਦੀ ਲੋੜ ਨਹੀਂ। ਉਹ ਸਰਦਾਰ ਬਦਰ ਸਿੰਘ ਦੇ ਘਰ ਮਾਤਾ ਜੀਵਨ ਕੌਰ ਜੀ ਦੀ ਕੁੱਖ ਤੋਂ ਸਤਾਰਾਂ ਸੌ ਅਠਾਰਾਂ ਈਸਵੀ ਨੂੰ ਜਨਮ ਲਿਆ ਸਰਦਾਰ ਜੱਸਾ ਸਿੰਘ ਨੇ। ਮਾਪਿਆਂ ਨੇ ਜਿਹੜਾ ਨਾਮ ਰੱਖਿਆ, ਰੱਜ ਕੇ ਕਮਾਈ ਕੀਤੀ ਜੀ ਉਸ ਨਾਮ ਦੀ, ਜਸ ਖੱਟ ਕੇ ਗਏ ਜੀ ਸੰਸਾਰ ਦੇ ਅੰਦਰ। ਤੇ ਜ਼ਿਕਰ ਕਰ ਰਿਹਾ ਸਾਂ, ਪੰਜ ਕੁ ਸਾਲਾਂ ਦੀ ਆਰਬਲਾ ਹੋਈ, ਉਹਨਾਂ ਦੇ ਪਿਤਾ ਜੀ ਅਕਾਲ ਚਲਾਣਾ ਕਰ ਗਏ, ਪਰ ਮਾਤਾ ਜੀਵਨ ਕੌਰ ਨੇ ਕਦੀ ਵੀ ਸਾਧ ਸੰਗਤ ਉਹਨਾਂ ਨੂੰ ਪਿਤਾ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ।
ਪਿਤਾ ਵਾਲਾ ਪਿਆਰ ਜਿਹੜਾ ਏ ਮਾਤਾ ਜੀਵਨ ਕੌਰ ਨੇ ਬਖਸ਼ਿਸ਼ ਕੀਤਾ। ਤੇ ਸਾਧ ਸੰਗਤ, ਮਾਤਾ ਜੀਵਨ ਕੌਰ ਦਾ ਇੱਕ ਭਰਾ ਸੀ ਜਿਹਦਾ ਨਾਮ ਸੀ ਸਰਦਾਰ ਭਾਗ ਸਿੰਘ। ਕਹਿੰਦੇ ਨੇ ਵੀ ਮਾਤਾ ਜੀਵਨ ਕੌਰ ਆਪਣੇ ਇਸ ਸਾਹਿਬਜ਼ਾਦੇ ਸਰਦਾਰ ਜੱਸਾ ਸਿੰਘ ਨੂੰ ਨਾਲ ਲੈ ਕਰਕੇ ਦਿੱਲੀ ਦੀ ਧਰਤੀ ਤੇ ਮਾਤਾ ਸੁੰਦਰੀ ਜੀ ਦੇ ਪਾਸ ਸਾਧ ਸੰਗਤ ਚਲੇ ਗਏ। ਮਾਤਾ ਸੁੰਦਰੀ ਜੀ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਦੇ ਮਹਿਲ ਉਸ ਵਕਤ ਦਿੱਲੀ ਦੀ ਧਰਤੀ ਤੇ ਮੌਜੂਦ ਨੇ। ਤੇ ਜਦੋਂ ਉੱਥੇ ਗਏ ਤੇ ਕਹਿੰਦੇ ਨੇ ਸਰਦਾਰ Jassa Singh Ahluwalia ਆਰਬਲਾ ਭਾਵੇਂ ਘੱਟ ਸੀ, ਪਰ ਬਾਣੀ ਦੇ ਨਾਲ ਸਨੇਹ ਇਹਨਾਂ ਕੁ ਏ। ਸਾਧ ਸੰਗਤ ਆਸਾ ਦੀ ਵਾਰ ਦਾ ਕੀਰਤਨ ਕੀਤਾ, ਮਾਤਾ ਸੁੰਦਰੀ ਜੀ ਬੜੇ ਪ੍ਰਭਾਵਿਤ ਹੋਏ, ਬਹੁਤ ਪ੍ਰਸੰਨ ਹੋਏ। ਤੇ ਮਾਤਾ ਸੁੰਦਰੀ ਜੀ ਕਹਿਣ ਲੱਗੇ ਵੀ ਤੁਸੀਂ ਜਿਹੜਾ ਇਹ ਵਾਪਸ ਆਪਣੇ ਨਗਰ ਨਹੀਂ ਆਲੂਵਾਲੀ ਆਹਲੂਵਾਲੀਆ ਵਿਖੇ ਜਾਣਾ, ਤੁਸੀਂ ਸਾਡੇ ਕੋਲ ਰਹੋ ਇੱਥੇ ਦਿੱਲੀ ਦੀ ਧਰਤੀ ਤੇ। ਸਰਦਾਰ ਜੱਸਾ ਸਿੰਘ ਦੀ ਵਿਦਿਆ ਦਾ ਪ੍ਰਬੰਧ ਕਰਵਾਇਆ ਮਾਤਾ ਸੁੰਦਰੀ ਜੀ ਨੇ। ਤੇ ਜ਼ਿਕਰ ਹੁੰਦਾ ਹੈ ਵੀ ਕਾਫੀ ਸਮਾਂ ਉੱਥੇ ਰਹੇ। ਤੇ ਮਾਤਾ ਜੀਵਨ ਕੌਰ ਦਾ ਇੱਕ ਭਰਾ ਸਰਦਾਰ ਭਾਗ ਸਿੰਘ, ਸਰਦਾਰ ਜੱਸਾ ਸਿੰਘ ਜੀ ਦਾ ਮਾਮਾ, ਉਹ ਜਦੋਂ ਦਿੱਲੀ ਦੀ ਧਰਤੀ ਤੇ ਗਏ, ਮਾਤਾ ਸੁੰਦਰੀ ਜੀ ਨੂੰ ਨਮਸਕਾਰ ਕੀਤੀ, ਦਰਸ਼ਨ ਕੀਤੇ ਤੇ ਫਿਰ ਮਾਤਾ ਸੁੰਦਰੀ ਜੀ ਨੂੰ ਬੇਨਤੀ ਕੀਤੀ ਵੀ ਅਸੀਂ ਆਪਣੇ ਭਣੇਵੇਂ ਨੂੰ ਨਾ ਆਪਣੇ ਨਾਲ ਜਾਣਾ ਚਾਹੁੰਦੇ ਹਾਂ। ਮਾਤਾ ਸੁੰਦਰੀ ਜੀ ਉਹ ਨਹੀਂ ਸਨ ਦਿੰਦੇ, ਕਿਉਂਕਿ ਕੁਝ ਸ਼ਖਸੀਅਤਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਸਾਧ ਸੰਗਤ ਦੂਸਰਿਆਂ ਦਾ ਮਨ ਮੋਹ ਲੈਂਦੀਆਂ ਨੇ। ਇਸੇ ਤਰ੍ਹਾਂ ਹੀ ਸਰਦਾਰ ਜੱਸਾ ਸਿੰਘ ਜੀ, ਉਹਨਾਂ ਦੇ ਅੰਦਰ ਹੁਨਰ ਬਹੁਤ ਸੀ। ਤੇ ਸਾਧ ਸੰਗਤ, ਜਿਹਦੇ ਬੰਦੇ ਕੋਲ ਹੁਨਰ ਹੋਵੇਗਾ ਨਾ ਕਿਸੇ ਵੀ ਕਲਾ ਨੂੰ ਲੈ ਕੇ, ਜਿਵੇਂ ਸ਼ਸਤਰ ਵਿਦਿਆ ਉਹਨਾਂ ਨੇ ਬਹੁਤ ਘੱਟ ਸਮੇਂ ਦੇ ਅੰਦਰ ਜਿਹੜਾ ਇਹ ਹਾਸਲ ਕੀਤੀ ਦਿੱਲੀ ਦੀ ਧਰਤੀ ਤੇ ਰਹਿ ਕੇ, ਤੀਰ ਕਮਾਨ ਜਿਹੜਾ ਉਹ ਚੰਗਾ ਚਲਾ ਲੈਂਦੇ ਸਨ, ਜਾਂ ਸ਼੍ਰੀ ਸਾਹਿਬ, ਨੇਜਾਬਾਜੀ, ਇਹ ਸਾਰੀਆਂ ਜਿਹੜੀਆਂ ਨੇ ਸਿਖਲਾਈਆਂ ਮਾਤਾ ਸੁੰਦਰੀ ਜੀ ਨੇ ਸਿੰਘਾਂ ਨੂੰ ਕਹਿ ਕੇ ਤੇ ਸਾਧ ਸੰਗਤ ਸਰਦਾਰ ਜੱਸਾ ਸਿੰਘ ਨੂੰ ਸਿਖਾਈਆਂ ਸਨ। ਤੇ ਜੇਕਰ ਆਉਂਦਾ ਹੈ ਜਦੋਂ ਭਾਗ ਸਿੰਘ ਨੇ ਕਿਹਾ ਨਾ ਵੀ ਮਾਤਾ ਜੀ ਤੁਸੀਂ ਕਿਰਪਾ ਕਰੋ, ਅਸੀਂ ਆਪਣੇ ਭਣੇਵੇਂ ਨੂੰ ਨਾਲ ਲੈ ਕੇ ਜਾਣਾ ਹੈ, ਤੇ ਜਦੋਂ ਬਹੁਤ ਜਿੱਦ ਕੀਤੀ ਤੇ ਉਸ ਵਕਤ ਮਾਤਾ ਸੁੰਦਰੀ ਜੀ ਨੇ ਆਗਿਆ ਦਿੱਤੀ। ਬਕਾਇਦਾ ਮਾਤਾ ਸੁੰਦਰੀ ਜੀ ਨੇ ਨਾ, ਹੁਣ ਖਿਆਲ ਕਰਿਆ ਜੇ, ਆਪਣੇ ਕੋਲੋਂ ਇੱਕ ਸ਼੍ਰੀ ਸਾਹਿਬ, ਇੱਕ ਢਾਲ ਤੇ ਇੱਕ ਸਾਧ ਸੰਗਤ ਗੁਰਜ ਤੇ ਇੱਕ ਤੀਰਾਂ ਦਾ ਭੱਥਾ ਭਰਿਆ ਹੋਇਆ ਸਰਦਾਰ ਜੱਸਾ ਸਿੰਘ ਨੂੰ ਸਾਧ ਸੰਗਤ ਬਖਸ਼ਿਸ਼ ਕੀਤਾ। ਇਹ ਗੱਲ ਕਹੀ ਸੀ ਵੀ ਤੁਸੀਂ ਹਮੇਸ਼ਾ ਜਿਹੜਾ ਇਹ ਸ਼ਸਤਰਧਾਰੀ ਹੋਣਾ। ਤੇ ਸਰਦਾਰ ਭਾਗ ਸਿੰਘ ਜੀ ਨਾ ਆਪਣੇ ਇਸ ਭਣੇਵੇਂ ਨੂੰ ਸਾਧ ਸੰਗਤ ਨਾਲ ਲੈ ਕਰਕੇ ਆਪਣੇ ਨਗਰ ਆਏ। ਤੇ ਜਿਹੜਾ ਸਰਦਾਰ ਭਗਤ ਸਿੰਘ ਹੈ ਨਾ, ਇਹਨਾਂ ਦੀ ਜਿਹੜੀ ਮਿੱਤਰਤਾ ਹੈ ਨਾ, ਸੱਜਣਤਾ, ਉਹ ਨਵਾਬ ਕਪੂਰ ਸਿੰਘ ਦੇ ਨਾਲ। ਤੇ ਨਵਾਬ ਕਪੂਰ ਸਿੰਘ ਜੀ, ਜਿਨ੍ਹਾਂ ਨੂੰ ਸਾਧ ਸੰਗਤ ਨਵਾਬੀ ਦਿੱਤੀ ਗਈ ਸੀ, ਤੇ ਹੁਣ ਨਵਾਬ ਕਪੂਰ ਸਿੰਘ ਜੀ ਜਦੋਂ ਇੱਕ ਵਾਰੀ ਸਰਦਾਰ ਭਾਗ ਸਿੰਘ ਜੀ ਦੇ ਘਰ ਆਏ ਉਹਨਾਂ ਨੂੰ ਮਿਲਣ ਵਾਸਤੇ, ਤੇ ਸਰਦਾਰ ਜੱਸਾ ਸਿੰਘ ਜੀ ਉੱਥੇ ਸੇਵਾ ਕਰ ਰਹੇ ਸਨ, ਤੇ ਸਰਦਾਰ ਜੱਸਾ ਸਿੰਘ ਜੀ ਨੇ ਨਵਾਬ ਕਪੂਰ ਸਿੰਘ ਦਾ ਵੀ ਮਨ ਮੋਹ ਲਿਆ। ਤੇ ਨਵਾਬ ਕਪੂਰ ਸਿੰਘ ਕਹਿਣ ਲੱਗਾ, ਉਹ ਭਾਗ ਸਿੰਘਿਆ, ਇੱਕ ਕੰਮ ਏ ਤੇਰੇ ਨਾਲ, ਤੂੰ ਮੇਰਾ ਪੱਕਾ ਮਿੱਤਰ ਏ, ਅੱਜ ਮੈਂ ਤੇਰੇ ਤੋਂ ਕੁਝ ਮੰਗਣ ਲੱਗਾ ਵਾਂ, ਵੇਖੀ ਨਾ ਨਾ ਕਰੀ। ਤੇ ਸਰਦਾਰ ਭਾਗ ਸਿੰਘ ਕਹਿਣ ਲੱਗਾ ਵੀ ਦੱਸੋ ਮੇਰੇ ਲਾਇਕ ਕੀ ਸੇਵਾ ਏ? ਤੇ ਨਵਾਬ ਕਪੂਰ ਸਿੰਘ ਕਹਿਣ ਲੱਗੇ, ਇਹ ਜਿਹੜਾ ਤੇਰਾ ਭਣੇਵਾਂ ਏ ਨਾ, ਇਹਨੂੰ ਸਾਡੇ ਨਾਲ ਤੂੰ ਭੇਜ ਦੇ, ਇਹਨੂੰ ਦਲ ਖਾਲਸਾ ਦੇ ਵਿੱਚ ਸ਼ਾਮਲ ਕਰ ਲੈਨੇ ਆ। ਅਸੀਂ ਵੇਖ ਲਿਆ ਇਹ ਦੂਰ ਅੰਦੇਸ਼ੀ ਤੋਂ, ਇਹ ਬੱਚਾ ਜਿਹੜਾ ਇਹ ਸੰਸਾਰ ਦੇ ਵਿੱਚ ਵੇਖੀ ਪ੍ਰਸਿੱਧੀ ਹਾਸਲ ਕਰੇਗਾ। ਤੇ ਸਰਦਾਰ ਨਵਾਬ ਕਪੂਰ ਸਿੰਘ ਨੇ ਨਾ ਸਰਦਾਰ ਜੱਸਾ ਸਿੰਘ ਨੂੰ ਨਾਲ ਲਿਆ ਤੇ ਸਾਧ ਸੰਗਤ ਪੰਜਾਬ ਦੀ ਧਰਤੀ ਤੇ ਰਹਿ ਕੇ ਜਿੱਥੇ ਨਵਾਬ ਕਪੂਰ ਸਿੰਘ ਜੀ ਦਾ ਉਸ ਵਕਤ ਨਿਵਾਸ ਸੀ, ਉੱਥੇ ਸਰਦਾਰ ਜੱਸਾ ਸਿੰਘ ਜੀ ਗਏ। ਤੇ ਸਰਦਾਰ ਜੱਸਾ ਸਿੰਘ ਜੀ ਉਹ ਦਿੱਲੀ ਦੀ ਧਰਤੀ ਤੇ ਰਹੇ ਸਨ, ਤੇ ਜਿੱਥੋਂ ਸਾਧ ਸੰਗਤ ਆਪਾਂ ਵਸਨੀਕ ਹੋਈਏ ਉੱਥੋਂ ਦੀ ਭਾਸ਼ਾ ਜਿਹੜੀ ਉਹ ਫਿਰ ਪ੍ਰਭਾਵਿਤ ਕਰਦੀ ਏ। ਇਹਨਾਂ ਦੇ ਸ਼ਬਦਾਂ ਦੇ ਵਿੱਚ ਜਿਹੜਾ ਏ ਉਹ ਹਿੰਦੀ ਦੇ ਬੋਲ ਆ ਜਾਣੇ। ਤੇ ਜਦੋਂ ਇਹਨਾਂ ਨੇ ਕੋਈ ਕੰਮ ਕਾਜ ਕਰਦਿਆਂ, ਸੇਵਾ ਕਰਦਿਆਂ ਇਹਨਾਂ ਦੀ ਸੇਵਾ ਲਾਈ ਗਈ ਵੀ ਤੁਸੀਂ ਘੋੜਿਆਂ ਦੀ ਜਿਹੜੀ ਇਹ ਸੇਵਾ ਸੰਭਾਲ ਕਰਨੀ ਹੈ, ਜਿਵੇਂ ਪੱਠੇ ਆਦਿਕ, ਦਾਣਾ ਚਾਰਾ ਆਦਿਕ ਉਹਨਾਂ ਨੂੰ ਪਾਉਣਾ, ਘੋੜਿਆਂ ਨੂੰ ਜਿਹੜਾ ਇਹ ਨਵਾਉਣਾ ਆਦਿਕ, ਇਹ ਸੇਵਾ ਦਿੱਤੀ ਗਈ ਨਵਾਬ ਕਪੂਰ ਸਿੰਘ ਜੀ ਵੱਲੋਂ ਸਰਦਾਰ ਜੱਸਾ ਸਿੰਘ ਨੂੰ। ਤੇ ਜ਼ਿਕਰ ਹੁੰਦਾ ਏ ਵੀ ਜਦੋਂ ਸਿੰਘਾਂ ਨੇ ਚਿੜਾਣਾ ਨਾ ਵੀ ਤੁਸੀਂ ਹਮਕੋ ਤੁਮਕੋ ਕਰਕੇ ਜਿਹੜਾ ਇਹ ਬੋਲਦੇ ਹੋ, ਹਿੰਦੀ ਬੋਲਦੇ ਹੋ, ਸਿੱਖਾਂ ਨੇ ਮਜ਼ਾਕ ਕਰਨਾ। ਤੇ ਇੱਕ ਦਿਨ ਸਰਦਾਰ ਜੱਸਾ ਸਿੰਘ ਜੀ ਉਸ ਵਕਤ ਨਵਾਬ ਕਪੂਰ ਸਿੰਘ ਦੇ ਕੋਲ ਹਾਜ਼ਰ ਹੋਏ, ਹੱਥ ਜੋੜ ਕੇ ਕਹਿਣ ਲੱਗੇ, ਮੈਨੂੰ ਬਖਸ਼ ਦਿਆ ਜੇ, ਆ ਜਿਹੜੇ ਸਿੱਖ ਨੇ ਨਾ ਇਹ ਮੇਰੇ ਨਾਲ ਮਜ਼ਾਕ ਬਹੁਤਾ ਕਰਦੇ ਜੇ, ਇਹ ਮੇਰੇ ਨਾਲ ਹਾਸਾ ਠੱਠਾ ਕਰਦੇ ਨੇ ਤੇ ਮੇਰੇ ਨੂੰ ਹਮਕੋ ਤੁਮਕੋ ਕਹਿ ਕੇ ਜਿਹੜਾ ਇਹ ਸੰਬੋਧਨ ਕਰਦੇ ਨੇ, ਜਦੋਂ ਮੈਨੂੰ ਕਿਤੇ ਆਵਾਜ਼ ਮਾਰਨੀ ਹੁੰਦੀ ਏ ਕਰਦੇ ਤੇ ਮਜ਼ਾਕ ਨੇ, ਪਰ ਕਈ ਵਾਰੀ ਮਨ ਦੇ ਵਿੱਚ ਰੋਸ ਆਦਿਕ ਆ ਜਾਂਦਾ ਹੈ। ਤੇ ਉਸ ਵਕਤ ਨਵਾਬ ਕਪੂਰ ਸਿੰਘ ਨੇ ਹੱਸ ਕੇ ਕਿਹਾ ਸੀ, ਉਹ ਜੱਸਾ ਸਿਆਂ, ਮੈਂ ਘੋੜਿਆਂ ਦੀ ਲਿੱਦ ਸਟਿਆ ਕਰਦਾ ਸਾਂ ਤੇ ਇਹਨਾਂ ਨੇ ਮੈਨੂੰ ਜਿਹੜਾ ਇਹ ਨਵਾਬ ਕਪੂਰ ਸਿੰਘ ਬਣਾ ਦਿੱਤਾ ਏ, ਮੈਨੂੰ ਜਿਹੜਾ ਇਹ ਨਵਾਬੀ ਦਿੱਤੀ, ਪਰ ਤੈਨੂੰ ਤੇ ਮੇਰੇ ਤੋਂ ਵੱਡੀ ਸੇਵਾ ਮਿਲੀ ਏ, ਤੂੰ ਘੋੜਿਆਂ ਨੂੰ ਦਾਣਾ ਪਾਉਣਾ ਏ, ਪੱਠੇ ਪਾਉਣਾ ਏ, ਉਹਨਾਂ ਨੂੰ ਨਵਾਉਣਾ ਏ, ਇਹਨਾਂ ਦਾ ਪਤਾ ਕੋਈ ਨਹੀਂ ਜਿਹੜੇ ਤੈਨੂੰ ਆ ਮਜ਼ਾਕ ਪਏ ਕਰਦੇ ਨੇ ਨਾ ਪ੍ਰੇਮ ਵਿੱਚ ਭਿੱਜ ਕੇ, ਜੇਕਰ ਇਹ ਖਾਲਸਾ ਕੱਲ੍ਹ ਨੂੰ ਤੇਰੇ ਤੇ ਦਿਆਲ ਹੋ ਗਿਆ ਤੇ ਤੈਨੂੰ ਜਿਹੜਾ ਇਹ ਬਾਦਸ਼ਾਹ ਬਣਾ ਦੇਣਗੇ। ਇਹ ਸ਼ਬਦ ਕਹੇ ਤੇ ਪਤਾ ਨਹੀਂ ਸਾਧ ਸੰਗਤ ਇਹ ਬੋਲ ਜਿਹੜਾ ਏ ਉਹ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸੁਣ ਲਏ ਨਵਾਬ ਕਪੂਰ ਸਿੰਘ ਦੇ। ਉਹ ਵੀ ਸਮਾਂ ਆਇਆ, ਨਵਾਬ ਕਪੂਰ ਸਿੰਘ ਤਕਰੀਬਨ ਜਿਹੜਾ ਏ ਪੰਦਰਾਂ, ਇਹ ਸਤਾਰਾਂ ਸੌ ਤਰਵੰਜਾ ਈਸਵੀ ਨੂੰ ਅਕਾਲ ਚਲਾਣਾ ਕਰਦੇ ਨੇ ਤੇ ਸਤਾਰਾਂ ਸੌ ਅੜਤਾਲੀ ਈਸਵੀ ਨੂੰ ਸਾਧ ਸੰਗਤ ਨਵਾਬ ਕਪੂਰ ਸਿੰਘ ਨੇ ਆਪਣੀ ਥਾਂ ਤੇ ਸਰਦਾਰ ਜੱਸਾ ਸਿੰਘ ਜੀ ਨੂੰ ਨਿਯੁਕਤ ਕਰ ਦਿੱਤਾ ਸੀ।
ਇਹਨਾਂ ਨੂੰ ਸੁਲਤਾਨ ਉਲ ਕੌਮ ਦੇ ਸਾਧ ਸੰਗਤ ਉਪਾਧੀ ਦੇ ਨਾਲ ਨਿਵਾਜਿਆ ਗਿਆ। ਬੜੀਆਂ ਸਾਧ ਸੰਗਤ ਪ੍ਰਾਪਤੀਆਂ ਨੇ ਸਰਦਾਰ ਜੱਸਾ ਸਿੰਘ ਦੀਆਂ। ਮੈਨੂੰ ਸਮਾਂ ਜਿਹੜਾ ਇਜਾਜ਼ਤ ਨਹੀਂ ਦੇ ਰਿਹਾ। ਜਿਵੇਂ ਮੈਂ ਅਰਜ਼ ਕੀਤੀ ਵੀ ਸਤਾਰਾਂ ਸੌ ਬਾਹਠ ਈਸਵੀ ਨੂੰ ਅਹਿਮਦ ਸ਼ਾਹ ਅਬਦਾਲੀ ਜਿਹੜਾ ਹੈ ਉਹ ਫੌਜਾਂ ਲੈ ਕੇ ਆ, ਵੱਡਾ ਘੱਲੂਘਾਰਾ ਵਾਪਰਿਆ, ਸਰਦਾਰ ਜੱਸਾ ਸਿੰਘ ਜੀ ਨੇ ਮੂੰਹ ਮੋੜ ਕੇ ਰੱਖ ਦਿੱਤਾ ਸੀ। ਤੇ ਇਸ ਤੋਂ ਬਾਅਦ ਮੈਂ ਜ਼ਿਕਰ ਕਰਨਾ ਹੈ ਵੀ ਵੇਖੋ, ਜੇਕਰ ਜਿਹੜੀ ਅੱਜ ਆਪਾਂ ਇਮਾਰਤ ਵੇਖਨੇ ਨਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ, ਇੱਕ ਇਮਾਰਤ ਪਹਿਲਾਂ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਨੇ ਬਣਵਾਈ ਸੀ, ਪਰ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਸਤਾਰਾਂ ਸੌ ਬਾਹਠ ਈਸਵੀ ਨੂੰ ਹੱਲਾ ਕੀਤਾ ਨਾ, ਤੋਹਫਾਂ ਦੇ ਨਾਲ ਜਿਹੜਾ ਇਹ, ਇਹ ਸਾਰਾ ਮਲਬਾ ਬਣਾ ਦਿੱਤਾ ਸੀ। ਪਰ ਜਿਸ ਵਕਤ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਸਰਹੰਦ ਨੂੰ ਜਿੱਤਿਆ ਨਾ ਜੀ, ਉਸ ਵਕਤ ਜੋ ਕੁਝ ਵੀ ਉੱਥੋਂ ਲੈ ਕੇ ਆਏ, ਉਹਨਾਂ ਨੇ ਉਸ ਵਕਤ ਸਰੋਵਰ ਦੀ ਪਰਿਕਰਮਾ ਦੇ ਵਿੱਚ ਚਾਦਰ ਵਿਛਾ ਕੇ ਨਾ ਨੌ ਲੱਖ ਰੁਪਈਆ ਜਿਹੜਾ ਇਹ ਢੇਰੀ ਕਰ ਦਿੱਤਾ ਸੀ। ਤੇ ਉਸ ਵਕਤ ਖਾਲਸਾ ਪੰਥ ਨੂੰ ਹੁਕਮ ਕੀਤਾ ਸੀ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਘਰ ਬਣਨ ਜਾ ਰਿਹਾ ਹੈ, ਤੇ ਖਾਲਸਾ ਜੀ ਤੁਸੀਂ ਦਿਲ ਖੋਲ ਕੇ ਜਿਹੜਾ ਏ ਮਾਇਆ ਖਰਚ ਕਰੋ। ਅੱਜ ਵੀ ਵੇਖੋ ਸਾਡਾ ਘਰ ਭਾਵੇਂ ਕਿੰਨਾ ਵਧੀਆ ਸਾਧ ਸੰਗਤ ਹੋਵੇ, ਸੰਗ ਮਰਮਰ ਲਾ ਲਈਏ, ਚੰਗੀ ਮੀਨਾਕਾਰੀ ਕਰ ਲਈਏ, ਚੰਗਾ ਫਰਨੀਚਰ ਲੈ ਖਰੀਦ ਲਈਏ, ਪਰ ਕਿਸੇ ਦੇ ਘਰ ਨੂੰ ਸਿਉਣਾ ਨਹੀਂ ਜੇ ਲੱਗਾ। ਚੱਲ ਕੱਲ ਨੂੰ ਕੋਈ ਬੰਦਾ ਤਰੱਕੀ ਕਰੇ, ਜਿਹਦੇ ਤੇ ਰੱਬ ਸਾਧ ਸੰਗਤ ਦਿਆਲ ਹੋਵੇ, ਉਹਨੂੰ ਮਾਇਆ ਦੇਵੇ, ਉਹ ਸਿਉਣਾ ਵੀ ਲਾ ਲਵੇ। ਪਰ ਸਾਧ ਸੰਗਤ ਮੈਂ ਅੰਮ੍ਰਿਤ ਵੇਲੇ ਵੀ ਸੰਗਤਾਂ ਨੂੰ ਬੇਨਤੀ ਕੀਤੀ, ਕਿਸੇ ਦੇ ਘਰ ਜਿਹੜਾ ਏ ਚੌਵੀ ਘੰਟੇ ਪਰਮਾਤਮਾ ਦੀ ਸਿਫਤੋ ਸਲਾਹ ਨਹੀਂ ਹੋ ਸਕਦੀ। ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਘਰ ਐਸਾ ਹੈ, ਚੌਵੀ ਘੰਟੇ ਸਿਫਤੋ ਸਲਾਹ ਉਹਦੇ ਘਰ ਨੂੰ ਸਿਉਣਾ ਲੱਗਾ। ਕੀ ਬਰਾਬਰੀ ਕਰਾਂਗੇ ਜੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਦੀ? ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਨੌ ਲੱਖ ਰੁਪਈਆ ਢੇਰੀ ਕੀਤਾ ਤੇ ਉਸ ਵਕਤ ਸਮੁੱਚੀ ਸਿੱਖ ਕੌਮ ਨੂੰ ਜਿਹੜਾ ਇਹ ਬੇਨਤੀ ਕੀਤੀ। ਤੇ ਸੁਰ ਸਿੰਘ ਪਿੰਡ ਦਾ ਮਿਸਤਰੀ ਸੀ ਜੀ ਦੇਸ ਰਾਜ, ਉਹਨੂੰ ਸਾਧ ਸੰਗਤ ਸਾਰੀ ਇਹ ਮਾਇਆ ਸੌਂਪੀ। ਇਹੀ ਗੱਲ ਕਹੀ ਸੀ, ਉਹ ਭਾਈ ਦੇਸਰਾਜ ਜੀ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਘਰ ਬਣਨ ਜਾ ਰਿਹਾ ਹੈ, ਕੰਜੂਸੀ ਨਾ ਕਰਿਆ ਜੇ। ਜੇਕਰ ਮਾਇਆ ਚਾਹੀਦੀ ਹੈ ਤੇ ਅਸੀਂ ਹੋਰ ਜਿਹੜਾ ਇਹ ਤੁਹਾਨੂੰ ਦੇ ਦਿੰਦੇ ਹਾਂ। ਤੇ ਇੱਕ ਹੋਰ ਬਹੁਤ ਵੱਡਾ ਗੁਣ ਸੀ ਸੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਅੰਦਰ, ਜਦੋਂ ਕਿਤੇ ਵਿਦੇਸ਼ੀ ਹਮਲਾਵਰ ਆਉਂਦੇ ਸਨ, ਕਿਉਂਕਿ ਸਿੱਖ ਬਾਰਾਂ ਮਿਸਲਾਂ ਦੇ ਵਿੱਚ ਵੰਡੇ ਹੋਏ ਸਨ, ਜੇ ਕਿਤੇ ਵਿਦੇਸ਼ੀ ਹਮਲਾਵਰ ਆਉਂਦੇ ਸਨ ਨਾ, ਆਪਸੀ ਵਿਚਾਰਧਾਰਾ ਸਦਕਾ ਜਿਹੜਾ ਇਹ ਮਤਭੇਦ ਹੋ ਸਕਦਾ ਸੀ ਇਹਨਾਂ ਮਿਸਲਾਂ ਦੇ ਅੰਦਰ, ਪਰ ਜਦੋਂ ਕਿਤੇ ਬਾਹਰੋਂ ਕੋਈ ਹਮਲਾਵਰ ਸਾਧ ਸੰਗਤ ਹਮਲਾ ਆਣ ਕੇ ਕਰਦਾ ਸੀ, ਇਹ ਸਾਰੇ ਇਕਜੁੱਟ ਹੋ ਕੇ ਤੇ ਉਸ ਵਕਤ ਹਮਲਾ ਮਾਰਦੇ ਸਨ। ਅੱਜ ਵੀ ਸਾਡੇ ਵਾਸਤੇ ਇਹ ਸੇਧ ਏ, ਸਤਿਗੁਰਾਂ ਦੀ ਬਾਣੀ ਵੀ ਸਾਨੂੰ ਇਹੀ ਸਾਧ ਸੰਗਤ ਸਮਝਾਉਂਦੀ ਏ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਹਰ ਲਾਏ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਸੋ ਅੱਜ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਤਿਨਾਂ ਦਾ ਜਨਮ ਦਿਹਾੜਾ ਏ, ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਆਪ ਸਰਬੱਤ ਮਾਈ ਭਾਈ ਸਤਿਗੁਰਾਂ ਦੇ ਦਰ ਤੇ ਹਾਜ਼ਰੀਆਂ ਭਰ ਰਹੇ ਹੋ। ਆਓ ਉਹਨਾਂ ਦੇ ਜੀਵਨ ਵਿੱਚੋਂ ਇਹ ਗੁਣ ਜਿਹੜਾ ਏ ਸਾਧ ਸੰਗਤ ਗ੍ਰਹਿਣ ਕਰੀਏ। ਹਮੇਸ਼ਾ ਜਿਹੜਾ ਏ ਸਿੱਖ ਪੰਥ ਦੀ ਚੜ੍ਹਦੀ ਕਲਾ ਦੇ ਲਈ ਆਪਾਂ ਸਾਰਿਆਂ ਨੇ ਅਰਦਾਸ ਬੇਨਤੀ ਕਰਨੀ ਹੈ। ਮਹਾਰਾਜ ਕਿਰਪਾ ਕਰਨ, ਆਪ ਸੰਗਤਾਂ ਦਾ ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਉਣ। ਆਪ ਸਾਰੀਆਂ ਹੀ ਸੰਗਤਾਂ ਨੂੰ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਤਿਨਾਂ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।